ਅੱਜ ਸੋਮਵਾਰ ਹੈ। ਸਾਲ 2024 ਦੇ 7ਵੇਂ ਮਹੀਨੇ ਦਾ ਖਾਸ ਦਿਨ 22 ਜੁਲਾਈ। ਇਹ ਦਿਨ ਦੇਸ਼ ਦੁਨੀਆ ਦੇ ਵੱਖ-ਵੱਖ ਖੇਤਰਾਂ ਵਿੱਚ ਹੋਈਆਂ ਖਾਸ ਘਟਨਾਵਾਂ ਕਰਕੇ ਆਪਣਾ ਵੱਖਰਾ ਇਤਿਹਾਸ ਰੱਖਦਾ ਹੈ। ਆਓ ਜਾਣੀਏ ਅੱਜ ਦਾ ਇਤਿਹਾਸ Live Punjabi TV ਦੇ ਜ਼ਰੀਏ। ਸ਼੍ਰੀ ਪਾਉਂਟਾ ਸਾਹਿਬ ਸਿੱਖ ਇਤਿਹਾਸ ਦੇ ਵਿੱਚ ਇੱਕ ਮਹੱਤਵਪੂਰਨ ਸਥਾਨ ਰੱਖਦਾ ਹੈ। ਇਸ ਦਾ ਨੀਂਹ ਪੱਥਰ 22 ਜੁਲਾਈ 1685 ਨੂੰ ਬਾਜਾਂ ਵਾਲੇ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਰੱਖਿਆ ਸੀ। ਇਸ ਸ਼ਹਿਰ ਵਿੱਚ ਗੁਰੂ ਸਾਹਿਬ ਨੇ ਆਪਣੇ ਜੀਵਨ ਦੇ 4 ਸਾਲ ਬਿਤਾਏ ਸਨ। 22 ਜੁਲਾਈ 1678, ਇਸ ਦਿਨ ਮਸ਼ਹੂਰ ਮਰਾਠਾ ਸਮਰਾਟ ਛਤਰਪਤੀ ਸ਼ਿਵਾਜੀ ਨੇ ਵੈਲੋਰ ਦੇ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ ਸੀ। ਵੈਲੋਰ ਦੀ ਜਿੱਤ ਮਰਾਠਾ ਸਾਮਰਾਜ ਲਈ ਇੱਕ ਮਹੱਤਵਪੂਰਨ ਜਿੱਤ ਸੀ। ਇਸ ਨਾਲ ਸ਼ਿਵਾਜੀ ਦੀ ਫੌਜੀ ਸ਼ਕਤੀ ਅਤੇ ਰਣਨੀਤਿਕ ਪ੍ਰਤਿਭਾ ਨੇ ਉਹਨਾਂ ਨੂੰ ਭਾਰਤੀ ਇਤਿਹਾਸ ਵਿੱਚ ਇੱਕ ਸਥਾਈ ਸਥਾਨ ਪ੍ਰਾਪਤ ਕਰਵਾਇਆ। ਉਹਨਾਂ ਦੀ ਵਿਰਾਸਤ ਪ੍ਰਤੀਰੋਧ ਅਤੇ ਸੁਤੰਤਰਤਾ ਦੇ ਪ੍ਰਤੀਕ ਵਜੋਂ ਪੀੜ੍ਹੀਆਂ ਨੂੰ ਪ੍ਰੇਰਿਤ ਕਰਦੀ ਰਹਿੰਦੀ ਹੈ। ਖਾਲਸਾ ਦੀਵਾਨ ਸੁਸਾਇਟੀ ਵੈਂਕੂਵਰ, ਬ੍ਰਿਟਿਸ਼ ਕੋਲੰਬੀਆ, ਕੈਨੇਡਾ ਵਿੱਚ ਪੈਂਦੇ ਇੱਕ ਗੁਰਦੁਆਰੇ ਉੱਤੇ ਆਧਾਰਿਤ ਸਿੱਖ ਭਾਈਚਾਰਾ ਹੈ। ਖਾਲਸਾ ਦੀਵਾਨ ਸੁਸਾਇਟੀ ਦੀ ਸਥਾਪਨਾ 22 ਜੁਲਾਈ 1906 ਨੂੰ ਕੀਤੀ ਗਈ ਸੀ। 13 ਮਾਰਚ 1909 ਨੂੰ ਬਾਅਦ ਵਿੱਚ ਇਹ ਰਜਿਸਟਰ ਕੀਤੀ ਗਈ। ਦੁਨੀਆ ਦੀ ਹਰ ਆਜ਼ਾਦ ਕੌਮ ਦਾ ਇੱਕ ਆਪਣਾ ਝੰਡਾ ਹੈ। ਅੱਜ ਦਾ ਦਿਨ ਸਾਡੇ ਤਿਰੰਗੇ ਝੰਡੇ ਲਈ ਬੜੇ ਹੀ ਮਾਣ ਦਾ ਦਿਨ ਹੈ। ਭਾਰਤ ਦੇ ਰਾਸ਼ਟਰੀ ਝੰਡੇ ਨੂੰ ਅੱਜ ਦੇ ਦਿਨ ਹੀ, ਯਾਨੀ 22 ਜੁਲਾਈ 1947 ਨੂੰ ਸੰਵਿਧਾਨਿਕ ਸਭਾ ਦੀ ਇੱਕ ਮੀਟਿੰਗ ਦੌਰਾਨ ਅਪਣਾਇਆ ਗਿਆ ਸੀ ਤੇ ਬਾਅਦ ਵਿੱਚ 15 ਅਗਸਤ 1947 ਤੋਂ ਤਿਰੰਗਾ ਝੰਡਾ ਭਾਰਤੀ ਗਣਰਾਜ ਦਾ ਪ੍ਰਤੀਕ ਹੈ। ਪਿਛਲੇ ਕਈ ਦਹਾਕਿਆਂ ਦੌਰਾਨ ਤਿਰੰਗੇ ਨੂੰ ਪੂਰੀ ਸ਼ਾਨੋ-ਸ਼ੌਕਤ ਦੇ ਨਾਲ ਲਹਿਰਾਉਣ ਲਈ ਸਾਡੀਆਂ ਸੈਨਾਵਾਂ ਸਮੇਤ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਹਨ। 22 ਜੁਲਾਈ 1981, ਇਸ ਦਿਨ ਭਾਰਤ ਨੇ ਐਪਲ ਸੈਟੇਲਾਈਟ ਦੇ ਸਫਲ ਲਾਂਚ ਦੇ ਨਾਲ ਪੁਲਾੜ ਟੈਕਨੋਲੋਜੀ ਵਿੱਚ ਇੱਕ ਮਹੱਤਵਪੂਰਨ ਮੀਲ ਪੱਥਰ ਸਥਾਪਿਤ ਕੀਤਾ। ਇਹ ਦੇਸ਼ ਦਾ ਪਹਿਲਾ ਜੀਓਸਟੇਸ਼ਨਰੀ ਸੈਟੇਲਾਈਟ ਬਣ ਗਿਆ। ਇਸ ਨਾਲ ਇੰਡੀਅਨ ਨੈਸ਼ਨਲ ਸੈਟੇਲਾਈਟ ਪ੍ਰਣਾਲੀ ਨੇ ਸੰਚਾਰ, ਪ੍ਰਸਾਰਣ, ਮੌਸਮ ਵਿਗਿਆਨ ਅਤੇ ਆਫਤ ਚੇਤਾਵਨੀ ਵਰਗੀਆਂ ਸੇਵਾਵਾਂ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਇਸ ਨਾਲ ਪੁਲਾੜ ਖੋਜ ਅਤੇ ਤਕਨੀਕੀ ਤਰੱਕੀ ਵਿੱਚ ਭਾਰਤ ਦੀ ਸਮਰੱਥਾ ਪਹਿਲਾਂ ਨਾਲੋਂ ਹੋਰ ਵੱਧ ਗਈ। ਚੰਦਰਯਾਨ 2। ਚੰਦਰਯਾਨ 1 ਤੋਂ ਬਾਅਦ ਭਾਰਤੀ ਪੁਲਾੜ ਖੋਜ ਸੰਗਠਨ ਦੁਆਰਾ ਵਿਕਸਿਤ ਕੀਤਾ ਜਾਣ ਵਾਲਾ ਇਹ ਦੂਜਾ ਚੰਦਰਮਾ ਖੋਜ ਮਿਸ਼ਨ ਹੈ।
ਇਸ ਪੁਲਾੜ ਯਾਨ ਨੂੰ ਆਂਧਰਾ ਪ੍ਰਦੇਸ਼ ਦੇ ਸਤੀਸ਼ ਧਵਨ ਦੁਆਰਾ ਪੁਲਾੜ ਕੇਂਦਰ ਵਿਖੇ ਦੂਜੇ ਲਾਂਚ ਪੈਡ ਤੋਂ 22 ਜੁਲਾਈ 2019 ਨੂੰ ਰਾਕਟ ਦੁਆਰਾ ਲਾਂਚ ਕੀਤਾ ਗਿਆ ਸੀ। ਇਸ ਦਾ ਮੁੱਖ ਉਦੇਸ਼ ਚੰਦਰਮਾ ਦੀ ਸਤਹ ਦੀ ਬਣਤਰ ਵਿੱਚ ਭਿੰਨਤਾਵਾਂ ਦਾ ਨਕਸ਼ਾ ਅਤੇ ਉਹਨਾਂ ਦਾ ਅਧਿਐਨ ਕਰਨਾ ਹੈ। ਨਾਲ ਹੀ ਨਾਲ ਚੰਦਰਮਾ ਤੇ ਪਾਣੀ ਦੀ ਸਥਿਤੀ ਤੇ ਉਸ ਦੀ ਬਹੁਤਾਤ ਦਾ ਨਿਰੀਖਣ ਵੀ ਕਰਨਾ ਹੈ। ਇਹ ਸੀ ਅੱਜ ਦਾ ਇਤਿਹਾਸ। ਤੁਹਾਡਾ ਦਿਨ ਸ਼ੁਭ ਹੋਵੇ। ਦੇਖਦੇ ਰਹੋ Live Punjabi TV.
ਸਿਮਰਨ ਪ੍ਰੋਡਕਸ਼ਨ ਤੇ ਸਾਡਾ ਟੀਵੀ ਲਾਇਨਸ ਫਿਲਮ ਪ੍ਰੋਡਕਸ਼ਨ ਹਾਊਸ ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। ਪੰਜਾਬ ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ 3 ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ 6:30 ਵਜੇ ਓਬਰਨ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ, 551 666 0493। Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.